ਲੋ ਜੀ, ਇੱਧਰ ਵੇਖੋ, ਸਵੇਰੇ ਸਵੇਰੇ ਰੈਡੀ ਹੋ ਗਏ ਸਾਡੇ ਦੋਨੇ ਜਾਣੇ। ਪਹਿਲਾਂ ਕਹਿੰਦੇ ਹਨ ਅਸੀਂ ਜਾਣਾ ਨਹੀਂ ਨਾਲ ਤੁਹਾਡੇ, ਤੇ ਹੁਣ ਇਹ ਦੋਨੇ ਤਿਆਰ ਹੋ ਗਏ ਨੇ ਤੇ ਤੀਜਾ ਵੀ ਹੋ ਰਿਹਾ, ਤੀਜਾ ਮੈਂ ਦਿਖਾਨੀ ਆ। ਆ ਸੀ ਜੀ, ਰੋਜ਼ ਦੀ ਤਰ੍ਹਾਂ ਤੀਜਾ ਵੀ ਸਾਡਾ ਬੰਦਾ ਪੱਗ ਬੰਨ੍ਹ ਰਿਹਾ। ਸਵੇਰੇ ਅੱਜ ਤੜਕੇ ਹੀ ਉੱਠ ਗਏ ਸਾਢੇ ਪੰਜ ਵਜੇ। ਘੈਂਟ ਘੈਂਟ ਜੱਟਾ ਘੈਂਟ, ਬੰਨ ਲੈ ਬੰਨ ਲੈ ਪੱਗ, ਸ਼ੀਸ਼ਾ ਬੰਦ ਕਰਕੇ ਪੱਗ ਬੰਨ। ਚਲੋ ਜੀ, ਆਪਾਂ ਵੀ ਰੈਡੀ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ ਤੇ ਅਸੀਂ ਵੀ ਠੀਕ ਠਾਕ ਆ। ਸਵਾਗਤ ਹੈ ਤੁਹਾਡਾ ਸਾਡੇ ਬਾਸੀ ਫੈਮਿਲੀ ਚੈਨਲ ਤੇ। ਤੇ ਅਸੀਂ ਤਿਆਰ ਹੋਏ ਹਾਂ ਜੀ, ਸਾਨੂੰ ਕੰਮ ਹੈ, ਅਸੀਂ ਜਾਣਾ ਕਿਤੇ ਤੇ ਮੁੜ ਕੇ ਵੀ ਛੇਤੀ ਆਉਣਾ, ਤੇ ਅਸੀਂ ਇਹਨਾਂ ਨੂੰ ਤਾਂ ਨਾਲ ਲੈ ਚੱਲੇ ਆ ਕਿ ਚਲ ਥੋੜਾ ਜਿਹਾ ਘੁੰਮ ਫਿਰ ਆਉਣਗੇ। ਬਾਹਲਾ ਟਾਈਮ ਤਾਂ ਲੱਗਣਾ ਨਹੀਂ, ਪਰ ਅਸੀਂ ਕਿਹਾ ਚਲੋ ਵਿਚਾਰੇ ਨਾਲ ਸਾਡੇ ਘੁੰਮ ਆਉਣਗੇ। ਤੇ ਫਤਿਹ ਪਟਕਾ ਨਹੀਂ ਲਿਆਇਆ, ਤਾਂ ਕਰਕੇ ਪਰਨਾ ਬੰਨ ਕੇ ਹੀ ਚੱਲਾ। ਘੈਂਟ ਘੈਂਟ ਘੈਂਟ। ਤੇ ਮੇਰਾ ਪੁੱਤ ਪਰਨਾ ਬਹੁਤ ਸੋਹਣਾ ਬੰਨਣ ਲੱਗ ਪਿਆ। ਸਾਰੇ ਜਣੇ ਕਮੈਂਟ ਕਰਕੇ ਦੱਸਿਓ ਕਿ ਪਿੰਨ ਨਹੀਂ ਹੈਗੀ।
ਹੂੰ,
ਚਾਰ ਸੌ ਉਨਾਹਠ ਰੁਪਏ ਦਾ ਪਊਗਾ।
ਸਾਡੇ ਕੋਲ ਹੈ। ਇਹਨੂੰ ਮੈਂ ਇਹਦੇ ਵਿੱਚ ਵਾੜ ਦੋ,
ਹਾਂ, ਕਿਹੜਾ ਕਿਹੜਾ ਇਹ? ਅੱਛਾ, ਇਹਦੇ ਵਿੱਚ ਖੜ ਛੱਡ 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 ਛੱਡ, ਇੱਧਰ ਵੀ ਕਵਰ ਕਰ ਲਾ।
ਲਵਾ ਲਓ, ਤਿੰਨ ਮਹੀਨੇ ਲਵਾ ਚੱਲੂਗਾ।
ਮੇਰਾ ਪੁੱਤ ਕੋਸ਼ਿਸ਼ ਕਰ ਰਿਹਾ, ਕੋਸ਼ਿਸ਼ ਕਰਨ ਨਾਲ ਮੰਜ਼ਿਲ ਮਿਲ ਜਾਂਦੀ ਹੈ ਤੇ ਕੋਸ਼ਿਸ਼ ਕਰਿਆ ਕਰੋ।
ਅਨਲਿਮਟਿਡ ਕਾਲ, ਇੱਕ ਜੀ ਬੀ ਡਾਟਾ। ਤੇ ਡਾਟਾ ਵੀ ਚਾਹੀਦਾ ਨਾਲ?
ਬਹੁਤ ਸੋਹਣਾ।
ਅੱਛਾ, ਇੰਟਰਨੈਟ ਵੀ ਚਾਹੀਦਾ ਸੱਚ, ਇੰਟਰਨੈਟ ਕਾਲਿੰਗ ਵੀ ਪੈਂਦੀ ਸੀ।
ਖੜ ਜਾ ਖੜ ਜਾ ਖੜ ਜਾ।
ਰਾਜੇ ਦਾ ਹੀ ਆਉਂਦਾ ਫੋਨ, ਉਹ ਜ਼ਿਆਦਾ ਪਊਗਾ ਹੀ ਫਿਰ।
ਚਲੋ ਯਾਰ, ਘੈਂਟ ਘੈਂਟ ਵੱਜੀ ਪੱਗ ਨਾ।
ਦਿਖਾਈ ਫਤਿਹ।
ਚੱਲ, ਨੰਗੇ ਸਿਰ ਨਾਲ ਤਾਂ ਬਹੁਤ ਵਧੀਆ।
ਹੂੰ।
ਆਹ ਵਾਲ ਵਿੱਚ ਕਰਾਂ, ਇੱਧਰ ਆਓ।
ਉਧਰੋਂ ਵਿੱਚ ਦੇ ਦੋ।
ਹਾਂ ਹਾਂ, ਤੇ ਅੱਜ ਆਪਾਂ ਨਾ ਰਾਹ 'ਚ ਛੋਲੇ ਭਟੂਰੇ ਖਾਵਾਂਗੇ, ਠੀਕ ਹੈ?
ਹਾਂ,
ਪਾਪਾ ਨੂੰ ਕਹਿ ਦੇ। ਆਜੋ ਆਜੋ, ਤੋਰਾ ਫਟਾਫਟ ਚੱਲੀਏ। ਆਪਾਂ ਕਿਹਾ ਸੀ ਟਾਈਮ ਨਾਲ ਨਿਕਲਾਂਗੇ, ਪਰ ਕਿੱਥੇ, ਸਾਢੇ ਛੇ ਦਾ ਟਾਈਮ ਹੋ ਗਿਆ। ਜਲਦੀ ਕਰੋ ਜਲਦੀ, ਚੱਕੋ ਲੈਪਟਾਪ।
ਫਰਾਰ ਹੋ ਕੇ ਨਿਕਲ ਗਿਆ
ਕਿੱਥੇ ਫਰਾਰ ਹੋ ਗਏ?
ਇੱਥੇ ਗੱਡੀ 'ਚ।
ਲਓ ਜੀ, ਪੱਗ ਬੰਨ੍ਹ ਕੇ ਬਹਿ ਗਿਆ ਮੇਰਾ ਪੁੱਤ ਗੱਡੀ 'ਚ ਤੇ ਘਰੋਂ ਚੱਲ ਪਏ ਹਾਂ ਅਸੀਂ। ਤੇ ਬੈਠਾ ਵੀ ਪਾਪਾ ਨਾਲੇ, ਨਾਲੇ ਪਾਪਾ ਨੂੰ ਛੇੜੀ ਜਾਂਦਾ, ਨਾਲੇ ਪਾਪਾ ਨਾਲ ਲੜੀ ਜਾਂਦਾ, ਨਾਲੇ ਪਿਆਰ ਕਰੀ ਜਾਂਦਾ ਪਾਪਾ ਨੂੰ।
ਮਮਾ, ਪਾਪੇ ਪਾਪੇ, ਫਸਟ ਗੇਅਰ ਕਿਹਦਾ ਹੁੰਦਾ ਹੈ?
ਪੁੱਤ ਆ ਮੇਰਾ ਇਹ ਪੁੱਤ।
ਫਸਟ
ਫਸਟ ਗੇਅਰ ਪੁੱਤ ਹੁੰਦਾ ਆ ਗੱਡੀ ਦਾ ਹੁੰਦਾ ਫਸਟ ਗੇਅਰ, ਦੂਸਰਾ ਵੀ ਗੱਡੀ ਦਾ ਹੁੰਦਾ ਹੈ, ਤੇ ਤੀਸਰਾ ਵੀ ਗੱਡੀ ਦਾ ਹੁੰਦਾ, ਤੇ ਚੌਥਾ ਵੀ ਗੱਡੀ ਦਾ ਹੁੰਦਾ, ਤੇ ਪੰਜਵਾਂ ਵੀ ਗੱਡੀ, ਤੇ ਰਿਵਰਸ ਗੇਅਰ ਵੀ ਹੁੰਦਾ ਇਹ ਚ। ਰਿਵਰਸ ਮੈਨੇ ਪਿੱਛੇ ਮੋੜਨ ਵਾਸਤੇ।
ਟਰੈਕਟਰ ਦਾ ਵੀ ਹੁੰਦਾ।
ਤੇ ਇਸ ਟਾਈਮ ਦੇਖੋ ਆ ਪੰਜ ਤੇ ਆ, ਇਸ ਟਾਈਮ ਪੰਜ ਤੇ ਚੱਲ ਰਹੀ ਗੱਡੀ।
ਕਿਹੜਾ ਦੱਸੋ? ਤਿੰਨ ਵਾਲਾ।
ਤਬ ਤੋਂ ਇਸ ਤਰਫ ਹੈ ਨਾ, ਦੇਖ
ਹੂੰ, ਇੱਦੇ ਅੱਗੇ ਦੇ ਕੀ ਦੱਸੀ ਜਾਓ।
ਦੇਖੋ ਇਹ ਇੱਧਰ ਥੋੜਾ ਜਿਹਾ ਚੱਲ ਰਿਹਾ ਨਾ, ਇਹ ਮਤਲਬ ਪੰਜ ਗੇਅਰ, ਫਿਫਥ ਗੇਅਰ ਤੇ ਹੈ, ਮਤਲਬ ਟੌਪ ਗੇਅਰ ਹੈ ਇਹ।
ਹਾਂ ਹਾਂ ਹਾਂ
ਗੱਡੀ ਟੌਪ ਤੇ ਜਾ ਰਹੀ ਹੈ।
ਹਾਂ, ਟਾਪ ਤੇ।
ਕਿੱਥੇ ਆ ਰਹੀ ਹੈ? ਟਾਪ ਤੇ।
ਫਿਰ ਟਾਪ ਹੈਗੀ ਤਾਂ ਹੈਗੀ ਉੱਤੇ। ਟਾਪ ਸਾਈਡ ਤੇ ਵੀ ਗੱਡੀ ਹੁੰਦੀ ਨਹੀਂ ਸੀ ਟਾਪ ਆਈ
ਆਏ
ਹਾਏ
ਤੇ ਫਿਰ ਟੋ- ਟੋਚਨ ਕਿਹਨੂੰ ਪਾਉਣੇ ਨੇ ਫਿਰ ਸੱਚ?
ਹਾਂ, ਟਰੈਕ
ਤੂੰ ਬਰੇਜ਼ਾ ਨੂੰ ਥੋੜੀ ਪਾਉਣੇ ਟੋਚਨ, ਤੂੰ ਪਹਿਲਾਂ ਕਹਿ ਰਿਹਾ ਸੀ ਬਰੇਜ਼ਾ ਨੂੰ।
ਦੱਸਾਂ ਬਰੇਲਾ ਰੋਣੀ
ਹਾਂ,
ਹੂੰ
ਸਾਡੇ ਕੋਲ ਰੇਂਜ ਰੋਵਰ ਹੈ।
ਹਲੋ, ਰੇਂਜ ਰੋਵਰ ਨੂੰ ਪਾਉਣਾ ਟੋਚਨ।
ਕਿੱਥੇ ਖੜੀ ਹੈ ਰੇਂਜ ਰੋਵਰ?
ਖੇਤ।
ਖੇਤ ਖੜੀ ਹੈ।
ਹਾਏ,
ਤੇ ਹੋਰ ਕਿਹੜੀ ਕਿਹੜੀ ਗੱਡੀ ਖੜੀ ਹੈ? B M W ਖੜੀ ਹੈ?
ਹਾਂ, ਖੜੀ ਹੈ।
ਤੇ ਹੋਰ ਤੂੰ ਰਾਤ ਦੱਸ ਰਿਹਾ ਸੀ, ਹੋਰ ਕਿਹੜੀ ਗੱਡੀ ਖੜੀ ਹੈ?
ਨਾ ਉਹ ਨਾ ਰਾਤ ਪੋਰਸ਼ ਕਾਲੀ।
ਹੂੰ ਪੋਰਸ਼ ਕਾਲੀ ਖੜੀ ਹੈ। ਕਿੱਥੇ ਖੜੀ ਹੈ ਉਹ?
ਉਹ ਦੂਸਰੇ ਖੇਤ 'ਚ ਖੜੀ ਹੈ।
ਦੂਸਰੇ ਖੇਤ 'ਚ। ਕਿੰਨੇ ਖੇਤ ਨੇ?
ਕਿੰਨੇ ਖੇਤ ਨੇ ਤੁਹਾਡੇ?
ਸਾਡੇ ਸਾਡੇ ਨੇ ਦੋ।
ਹਾਂ, ਅੱਛਾ, ਦੋ ਖੇਤ ਨੇ।
ਹੂੰ
ਦੋਨਾਂ ਖੇਤਾਂ 'ਚ ਇੱਕ ਗੱਡੀ ਖੜੀ ਹੈ।
ਇੱਕ ਤੇ ਹਾਂ, ਦੋਨੇ ਖੇਤਾਂ 'ਚ ਪੂਰਾ ਘੰਟ ਲੱਗ ਰਹੇ ਨੇ।
ਅੱਛਾ, ਚਲੋ ਵਧੀਆ। ਲੋ ਭਾਈ, ਉਹ ਵੀ ਦਿਨ ਛੇਤੀ
ਹੂੰ
ਬੁਲਟ ਨਾਲ ਪਵਾਵਾਂਗੇ, ਯਾਮੇ ਨਾਲ ਪਵਾਵਾਂਗੇ, ਸਪਲੈਂਡਰ ਨਾਲ ਪਵਾਵਾਂਗੇ ਹਨਾ।
ਆਏਗਾ। ਚਲੋ ਠੀਕ ਹੈ, ਫਿਰ ਚੱਲੀਏ ਆਪਾਂ ਅੱਗੇ ਦਾ ਸਫ਼ਰ ਸ਼ੁਰੂ ਕਰੀਏ।
ਹੁਣ ਹੁਣ ਦੇਖਿਓ ਮੈਂ ਹਾਲ ਹੋਊਗਾ, ਦੇਖਿਓ ਇਹ।
ਹਾਂ ਹਾਂ, ਹੌਲ ਪਊਗਾ। ਹਾਂ, ਕਿੱਧਰੋਂ ਦੀ ਜਾ ਰਹੇ ਆ ਫਤਿਹ, ਦੱਸੋ ਅਸੀਂ?
ਹਾਂ, ਅਸੀਂ ਚੱਲੇ ਆ ਭਵਾਨੀਗੜ੍ਹ ਤੋਂ, ਪਟਿਆਲਾ ਤੋਂ,
ਨਹੀਂ ਨਹੀਂ, ਨਾ, ਗਲਤ।
ਪਟਿਆਲਾ।
ਆ ਤੇਰੇ ਸਾਰੀ ਜਿਹੜੀ ਹੈਗੀ ਆ ਉਹ
ਅਸੀਂ ਅਮਲੋਹ ਭਾਦਸੋਂ ਵੱਲੋਂ ਚੱਲੇ ਆ।
ਲਓ ਪਾ
ਸਾਰੀ ਤੇਰੀ ਉਹ ਜਿਹੜੀ ਉਹ ਸ- ਸਾਰਾ ਹਿਸਾਬ ਕਿਤਾਬ ਤੇਰਾ ਚੇਂਜ ਹੋ ਗਿਆ ਜੋ ਤੂੰ ਸੋਚ।
ਭਵਾਨੀਗੜ੍ਹ ਪਟਿਆਲਾ ਉਧਰ ਹੋ ਗਿਆ ਰਹਿ ਗਿਆ, ਅਸੀਂ ਤਾਂ ਆ ਗਏ ਭਾਦਸੋਂ ਵੱਲੋਂ। ਆ ਜਾਓ ਦਮਨ, ਅੰਦਰੋਂ ਰੁਮਾਲ ਲੈ ਲਈ ਤੂੰ।
ਕਰਾੜੀ
ਕਿੱਧਰ ਸ਼ੂਲਾ ਤੇ ਆ ਜਾਓ। ਗੁੱਸੇ ਕਾ ਤੂੰ ਹੈ?
ਥੱਲੇ ਲੇਟਾ
ਲਓ ਜੀ, ਅਸੀਂ ਆ ਗਏ ਹਾਂ ਹੁਣ ਫਤਿਹਗੜ੍ਹ ਸਾਹਿਬ। ਗੱਡੀ ਇੱਥੋਂ ਲੰਘਦੀ ਹੈ ਤਾਂ ਮੱਥਾ ਟੇਕ ਕੇ ਜਾਣਾ ਜ਼ਰੂਰੀ ਹੈ, ਦੂਰੋਂ ਆਏ ਆ।
ਜ਼ਰੂਰੀ ਹੈ, ਹਾਂ।
ਕਰਦੇ ਆ ਦਰਸ਼ਨ।
ਫਤਿਹ ਹੋਰਾਂ ਨੂੰ ਵੀ ਦਰਸ਼ਨ ਕਰਾ ਕੇ ਲੈ ਕੇ ਜਾਂਦੇ ਆ। ਦਮਨ ਵੀ ਕਹਿ ਰਹੀ ਸੀ।
ਕਰੇਟਾ ਨਹੀਂ ਹੈਗੀ ਆਪਾਂ, ਕਰੇਟਾ ਨਹੀਂ ਹੈਗੀ ਵੀ
ਹਾਂ, ਵੈਨਿਊ ਆ।
ਵੈਨਿਊ ਆ, ਵੈਨਿਊ।
ਫਤਿਹ ਨੂੰ ਬਸ ਗੱਡੀਆਂ ਵੱਲ ਧਿਆਨ ਹੈ, ਕਿਹੜੀ ਗੱਡੀ ਲੈਣੀ ਹੈ। ਚਲੋ ਆਓ ਮੱਥਾ ਟੇਕੀਏ ਪਹਿਲਾਂ।
ਗੱਡੀ।
ਉਹ ਉਹਨਾਂ ਗੱਡੀ ਦੇ ਕਿਹੋ ਜਿਹੀ ਗੱਡੀ ਹੈ
ਹਜੇ ਹਾਲਾਤ ਜੀ
ਠੀਕ ਆ।
ਤੁਰ ਕੇ।
ਨਾ ਗਰਮ ਆ ਨਾ, ਨਾਲੇ ਸਵੇਰੇ ਸਵੇਰੇ ਆਏ ਹਜੇ।
ਓਏ ਓਏ, ਮੈਂ ਤਾਂ ਅੱਗੇ ਛਾਲਾ ਹੋ ਰੱਖਿਆ ਪੈਰ 'ਚ, ਤੁਰ ਤੁਰ ਕੇ, ਕੰਮ ਕਰ ਕਰਕੇ ਘਰ ਦਾ।
ਤੇਰੇ ਤਾਂ ਹੋਇਆ ਹੀ ਰਹਿੰਦਾ, ਤੇਰੇ ਤਾਂ ਹੋਇਆ ਹੀ ਰਹਿੰਦਾ ਕੁਛ ਨਾ ਕੁਛ।
ਯਾਰ ਮੈਨੂੰ ਰੁਮਾਲ ਦੇ ਦੇ ਬੰਨਣ ਨੂੰ। ਉਹ ਵੇਖ ਰੁਮਾਲ
ਉਹ ਕਿੰਨਾ ਘੈਂਟ ਹੈ ਉਧਰ ਤਾਂ ਦੇਖੋ, ਚਿੱਟਾ ਹੀ ਚਿੱਟਾ।
ਕੀ। ਹਾਂ, ਇਹ ਬਹੁਤ ਸੋਹਣਾ ਬਣ ਗਿਆ ਇਹ। ਪਹਿਲਾਂ ਇੱਥੇ ਉਹ ਹੁੰਦਾ ਸੀ, ਪ੍ਰਸ਼ਾਦ ਮਿਲਦਾ ਸੀ ਦੇਗ।
ਹਾਂਜੀ।
ਪੁਰਾਣੀਆਂ ਯਾਦਾਂ ਆਉਂਦੀਆਂ ਜਦੋਂ ਅਸੀਂ ਕੁਆਰੇ ਹੁੰਦੇ ਹਾਂ, ਨਾਨਕੇ ਆਉਣਾ ਤੇ ਮੱਥਾ ਟੇਕਣ ਆਉਣਾ ਰੋਜ਼ ਗੁਰਦੁਆਰਾ ਸਾਹਿਬ।
ਮੇਰੇ ਗਗਨ ਮਾਰ ਕੇ ਥੋੜੀ ਮਾਰ ਰਹੇ। ਮੰਮਾ ਜੀ, ਮੰਮਾ।
ਉਧਰ ਅਵਤਾਰ ਬੱਚਿਆਂ ਨੂੰ ਦੱਸ ਰਹੇ ਇਤਿਹਾਸ ਬਾਰੇ। ਆਜੋ।
ਉਹ ਤਾਂ ਨਹੀਂ ਹੁੰਦਾ।
ਮੰਦਿਰ ਸਾਹਮਣੇ ਬਣਿਆ
ਅੱਛਾ,
ਇਹ ਵੀ ਅੰਦਰ ਰਹਿੰਦੇ ਸੀ।
ਠੀਕ ਹੈ, ਠੀਕ ਹੈ।
ਠੀਕ ਹੈ, ਚਾ ਇਹ ਖੁੱਲਾ ਹੁੰਦਾ ਸੀ, ਕੰਧਾਂ ਨਹੀਂ ਬਣੀਆਂ।
ਅੱਛਾ ਅੱਛਾ, ਠੀਕ ਹੈ।
ਠੀਕ ਹੈ, ਇੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਰੱਖਿਆ ਗਿਆ ਸੀ। ਇੰਨੀ ਠੰਡ ਦੇ ਵਿੱਚ, ਠੰਡੀ ਹਵਾ ਸੀ, ਕਿੰਨਾ ਉੱਚਾ ਸੀ ਉਦੋਂ, ਹੁਣ ਤਾਂ ਫੇਰ ਉਹ ਹੋ ਗਿਆ।
ਹੂੰ।
ਮੱਥਾ ਟੇਕ ਕੇ ਹੁਣ ਚੱਲੇ ਹਾਂ ਅਸੀਂ ਵਾਪਸ। ਫਤਿਹ ਦੀਦੀ ਦੇਖੋ ਆਈ ਨਹੀਂ।
ਇਹ ਅੰਨਾ ਆ, ਨਵੀਂ ਗੱਡੀ ਛਿੜਤੀ ਮੇਰੀ।
ਹਾਂ, ਨਹੀਂ ਨਹੀਂ, ਠੀਕ ਆ।
ਸਾਈਕਲ ਵਾਲਾ
ਸੀਟ ਪਿੱਛੇ ਕਰ ਆਪੇ ਕਰਨੀ ਹੈ, ਵਾਧੂ ਜਗ੍ਹਾ ਪਈ ਹੈ ਮੇਰੇ ਕੋਲ।
ਥੋੜਾ ਕਿੰਨਾ ਚੌੜਾ ਹੋ ਕੇ ਚਲਾਉਂਦਾ।
ਇਹ ਅੰਨਾ ਆ, ਨਵੀਂ ਗੱਡੀ ਛਿਲਤੀ ਮੇਰੀ।
ਓਏ।
ਡੈਡ ਕੱਪ ਨਾਲ
ਦੇਖਿਓ ਆ ਰਿਹਾ।
ਪੁਨੀਤ ਨਹੀਂ ਆ ਰਿਹਾ।
ਨਹੀਂ, ਦੋਨੋਂ ਹੀ ਚਾਹੀਦੇ ਆ।
ਮੈਂ ਕਿਹੜਾ ਆਉਣਾ ਹੈ।
ਚਲੋ। ਇਹ ਅੰਨਾ ਆ, ਨਵੀਂ ਗੱਡੀ ਛਿਲਤੀ ਮੇਰੀ।
ਉਹ ਤੇਰੀ।
ਓ ਯਾਰ, ਮੈਂ ਮਾਰਨਾ ਸੀ ਤੇਰੇ।
ਅੱਛਾ, ਤੂੰ ਅੰਨਾ ਸੀ
ਆਹ ਤੂੰ ਵੀ ਮਾਰਨਾ ਸੀ ਫਿਰ ਤੋਂ। ਅੰਨਾ ਆ, ਨਵੀਂ ਗੱਡੀ ਛਿਲਤੀ ਮੇਰੀ। ਬੋਲ, ਅੰਨਾ ਤਾਂ ਤੂੰ ਹੋਇਆ ਫਿਰਦਾ।
ਅੰਨਾ ਤਾਂ ਤੂੰ ਹੈ ਫਿਰਦਾ ਹੈ।
ਫਿਰ ਤੂੰ ਆਹ ਥੱਪੜ ਮਾਰ ਕੇ ਬੋਲੀ, ਅੰਨਾ ਤਾਂ ਤੂੰ ਹੋਇਆ ਫਿਰਦਾ।
ਪਿੱਛੇ ਡਾਇਲੌਗ ਚੱਲਣ ਦੇ।
ਅੰਨਾ ਆ, ਗੱਡੀ ਛਿਲਤੀ ਮੇਰੀ।
ਅੰਨਾ ਤਾਂ ਤੂੰ ਹੀ ਫਿਰਦਾ ਹੈ।
ਸਵਾਦ ਨਹੀਂ ਆਇਆ, ਇੱਕ ਹੋਰ ਮਾਰੇਗਾ?
ਹਾਂ।
ਕਹਿੰਦਾ ਹਾਂ।
ਡਾਇਲੌਗ ਭੁੱਲ ਜਾਂਦਾ ਤੁਹਾਡਾ,
ਮਾਰ ਗਿਆ।
ਚੱਲ
ਡਾਇਲੌਗ ਭੁੱਲ ਜਾਂਦਾ ਤੁਹਾਡਾ
ਆਪ
ਇਹ ਚੱਲ।
ਬੰਦਾ।
ਦੇਖੋ ਥਾਰ, ਦੇਖੋ ਤੁਸੀਂ ਸਾਈਡ ਤੇ ਖੜੀ।
ਆਹ ਥਾਰ ਖੜੀ ਏ, ਥਾਰ ਲੈਣੀ।
ਥਾਰ ਨੂੰ ਟੈਂਕ ਦੇਖੋ ਸਾਹਮਣੇ।
ਟੈਂਕ ਤਾਂ ਤੁਸੀਂ ਹੋ।
ਪਾਪਾ ਟੈਂਕ ਦੇਖਣ ਲੱਗੇ।
ਚੀਜ਼ ਤਾਂ ਥਾਰਾ ਥੂਰਾ ਤਾਂ ਆਮ ਦਿਖਦੀਆਂ ਨੇ, ਟੈਂਕ ਨਹੀਂ ਦਿੰਦੇ।
ਉਹ ਉਹ ਕੀ ਕਹਿੰਦਾ, ਕਹਿੰਦਾ ਟੈਂਕ ਤਾਂ
ਬਣਾਓ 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 ਬਣਾਓ।
ਓ ਯਾਰ, ਸਾਡੇ ਨੇ ਟੈਂਕਾਂ ਵਰਗੇ।
ਤੁਸੀਂ ਹੋ। ਹਾਂ ਲੈ ਉਹ ਜਾ ਰਿਹਾ
ਬਿਨਾਂ ਪਿਆਜੋ ਬੈਂਕਾਂ ਵਰਗੇ,
ਰੱਬ ਦਾ ਨਾਂ ਹੈ ਲੈਂਦੇ ਤੜਕੇ,
ਟੈਂਕ।
ਫੇਰ ਕਿੱਥੇ ਨੇ ਦੱਬਦੇ ਨੇ।
ਹੂੰ
ਯਾਰਾਂ ਦੇ ਉਹ ਮੂਹਰੇ ਹੋ ਹੋ।
ਹੋਰ ਕਿਤੇ ਦੱਬਦੇ ਨੇ।
ਹੋਰ ਕਿਤੇ ਦੱਬ, ਹੋਰ ਕਿਤੇ ਦੱਬਦੇ ਨੇ।
ਚੱਲ। ਅੰਨਾ ਆ, ਨਵੀਂ ਗੱਡੀ ਛਿਲਤੀ ਮੇਰੀ।
ਅੰਨਾ ਤਾਂ ਤੂੰ ਵੀ ਫਿਰਦਾ ਹੈ।
ਸਵਾਦ ਨਹੀਂ ਆਇਆ, ਇੱਕ ਹੋਰ ਮਾਰੇਗਾ?
ਲੱਕੜ ਦੇ ਬਾਲੇ ਵਰਗਾ ਤੇਰਾ ਸ਼ੀਰਾ, ਆਕੜ ਦੇਖ ਰਿਹਾ ਕਿੰਨੀ ਚੱਕੀ ਫਿਰਦਾ ਹੈ।
ਲੱਕੜ ਦੇ ਬਾਲਿਆਂ ਦੇ ਪੁੱਤ ਘਰਾਂ ਦੀਆਂ ਛੱਤਾਂ ਟਿਕੀਆਂ ਹੁੰਦੀਆਂ, ਬੰਦਾ ਮਾਰਨ ਲਈ ਸਰੀਰ ਲਈ ਜਿਗਰਾ ਚਾਹੀਦਾ।
ਓਏ, ਏਦਾਂ ਥੋੜੀ ਕਰਦਾ। ਹੁਣ ਮੈਂ ਸੱਚਾ, ਹੁਣ ਤੂੰ ਟਰੈਕਟਰ ਵਾਲੀ।
ਸੁੱਚਾ, ਮੈਂ ਸੋਚਿਆ ਤੂੰ ਟਰੈਕਟਰ ਕਹਿੰਦਾ।
ਪਿੱਛੇ ਇੰਜੋਏ ਹੋ ਰਿਹਾ।
ਹਾਲੇ ਆਂਦਾ ਨਵੀਂ ਗੱਡੀ ਛਿਲਤੀ ਮੇਰੀ।
ਅੰਨਾ ਤਾਂ ਤੂੰ ਹੋਇਆ ਫਿਰਦਾ।
ਅੰਨਾ ਤਾਂ ਤੂੰ ਵੀ ਫਿਰਦਾ।
ਮੜੀ ਦੱਬ ਕੇ ਮਾਰ।
ਤੂੰ ਬੋਲ, ਸਵਾਦ ਨਹੀਂ ਆਇਆ, ਇੱਕ ਹੋਰ ਮਾਰੇ।
ਹਾਂ, ਇਸ ਦੀ ਗੱਡੀ ਗੱਡੀ ਗਿਆ ਫਿਰ ਤਾਂ ਛਿੱਲ ਦੂੰਗਾ।
ਦਮੂ ਬੜਾ ਜ਼ੋਰ ਨਾਲ ਮੇਰੀ ਮਾਰ।
ਅਜੇ ਤੱਕ ਡਾਇਲੌਗ ਹੀ ਨਹੀਂ ਸਮਝ ਆ ਰਿਹਾ।
ਜ਼ੋਰ ਦੀ ਨਹੀਂ।
ਤੂੰ ਬੋਲ, ਅੰਨਾ ਆ ਨਵੀਂ ਗੱਡੀ ਸੀ ਮੇਰੀ।
ਆ ਉਹ ਉਰੇ ਮਾਰ।
ਅੰਨਾ, ਨਵੀਂ ਗੱਡੀ ਛਿਲਤੀ ਮੇਰੀ।
ਅੰਨਾ ਤਾਂ ਤੂੰ ਹੋਇਆ ਫਿਰਦਾ।
ਇੱਕ ਹੋਰ ਮਾਰ ਕੇ ਸਵਾਦ ਨਹੀਂ ਆਇਆ।
ਜੇ ਤੇਰੇ ਮਾਰਿਆ ਤੂੰ ਮਰ ਜਾਣਾ ਤੂੰ। ਲੱਕੜ ਦੇ ਬਾਲੇ ਵਰਗਾ ਤੇਰਾ ਸਰੀਰ ਆ, ਆਕੜ ਦੇਖ ਲੈ ਕਿੰਨੀ ਚੱਕੀ ਫਿਰਦਾ।
ਤਾਂ ਨਹੀਂ ਹੁੰਦੀ ਹੈ ਬੰਦਾ ਸਰੀਰ ਨਹੀਂ, ਜਿਗਰਾ ਚਾਹੀਦਾ ਹੈ।
ਚਲੋ ਹੁਣ ਹੋ ਗਿਆ, ਕੰਪਲੀਟ ਹੋ ਗਿਆ।
ਬਸ ਮੈਂ ਪੱਗ ਲਾਵਾਂ।
ਨਹੀਂ ਨਹੀਂ, ਪੱਗ ਨਹੀਂ ਲਾਣੀ, ਘਰੇ ਜਾਣਾ।
ਆਹ ਦੇਖ ਲਓ, ਇਹਦੇ ਆ ਇਹਦੇ ਆ ਲੱਛਣ ਹੁੰਦੇ ਨੇ, ਪੱਗ ਲਾਵਾਂ ਹੁਣ ਹੁਣ ਜਿਹਦੀ ਪੱਗ।
ਨਹੀਂ, ਪੱਗ ਉਹਦੀ ਖੁੱਲ ਗਈ ਵਿਚਾਰੇ ਦੀ, ਬੰਨ ਦੋ ਸਹੀ ਕਰਕੇ।
ਮੈਂ ਬੰਨ ਦੂੰਗਾ, ਮੈਂ ਬੰਨੂਗਾ ਨਾ, ਪੱਗ ਨਹੀਂ ਹੈਗਾ।
ਪਰਨੀਤ ਬੰਨ ਦੇ। ਚਲੋ ਜੀ, ਵਾਪਸੀ ਹੋ ਗਿਆ ਸੀ ਤੇ ਨਾਭੇ ਪਹੁੰਚ ਗਿਆ ਸੀ।
ਨਹੀਂ,
ਓਏ ਆਹ ਟਰੈਕਟਰ ਕਿੱਡੀ ਤੇਜ਼ ਜਾ ਰਿਹਾ।
ਆ ਕੀ ਹੈ? ਐਵੇਂ ਦੇਖ।
ਅੱਗੇ ਪੀਆਰਟੀਸੀ ਵਾਲਾ ਗਲਤ ਚਲਾ ਰਿਹਾ।
ਚਲੋ ਜੀ, ਘਰ ਆ ਗਏ ਸੀ ਅਸੀਂ। ਆਉਂਦਿਆਂ ਸਾਰ ਟੀਵੀ। ਫਤਿਹ ਸਤਿ ਸ਼੍ਰੀ ਅਕਾਲ।
ਬੋਲੋ।
ਫਤਿਹ ਦੀ ਪੱਗ ਬਾਰੇ ਜਰੂਰ ਕਮੈਂਟ ਕਰਿਓ ਚੰਗਾ। ਫਤਿਹ ਦੀ ਪੱਗ ਬਹੁਤ ਸੋਹਣੀ ਬੰਨੀ, ਬਹੁਤ ਮਿਹਨਤ ਕੀਤੀ ਮੇਰੇ ਪੁੱਤ ਨੇ।
ਉਹ ਤੇਰੀ ਖਜ਼ਾਨਾ ਮਿਲ ਗਿਆ,
ਤੁਸੀਂ ਕਾਹਤੋਂ ਮੂੰਹ ਢੱਕਿਆ ਪਰਨੀਤ? ਤੁਸੀਂ ਕਦੇ ਕੈਮਰੇ ਸਾਹਮਣੇ ਨਹੀਂ ਆਏ?
ਮੈਂ ਹੁਣ ਹੀ
ਅੱਛਾ ਠੀਕ ਹੈ, ਰੈਸਟ ਕਰਕੇ ਉੱਠੇ ਨੇ।
ਖਜ਼ਾਨਾ ਮਿਲਿਆ, ਖਜ਼ਾਨਾ।
ਕਿਹੜਾ ਖਜ਼ਾਨਾ ਮਿਲਿਆ ਦੱਸੋ? ਕੀ ਮਿਲਿਆ ਖਜ਼ਾਨਾ? ਕੱਢੋ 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 ਕੱਢੋ। ਹਾਏ ਕਿੱਥੇ ਵੜਿਆ ਦੇ?
ਕੀ?
ਕੀ ਰਿਮੋਟ? ਓ ਹੋ ਹੋ, ਚਲ ਕੱਢ ਬਾਹਰ, ਉਹ ਦਿਖਾ ਖਜ਼ਾਨਾ।
ਬਸ ਰਹਿਣ ਦੇ ਤੂੰ।
ਬਸ ਬਸ, ਔਖਾ ਨਾ ਹੋ।
ਕਿਹੜਾ ਖਜ਼ਾਨਾ ਮਿਲਿਆ ਇੱਧਰ ਦਿਖਾ।
ਹੈ ਜੀ ਰੋਡ ਤੇ
ਹੂੰ ਚਲੋ ਜੀ, ਆਪਾਂ ਬਣਾ ਲਈਏ ਚਾਹ ਪਾਣੀ, ਬੱਚਿਆਂ ਨੂੰ ਦਿੰਦੇ ਹਾਂ ਦੁੱਧ। ਚਲੋ ਜੀ, ਇੱਧਰ ਆ ਗਈ ਆਪਣੀ ਚਾਹ ਬਣ ਕੇ, ਬੱਚਿਆਂ ਨੂੰ ਆਪਾਂ ਨੇ ਦੁੱਧ ਦੇ ਦਿੱਤਾ।
ਐਲੋ।
ਆਪਾਂ ਚਾਹ ਚੂ ਪੀ ਕੇ ਤੇ ਆਪਾਂ ਰਾਤ ਦੀ ਸਬਜ਼ੀ ਦੀ ਕਰਨ ਲੱਗਿਆ ਤਿਆਰੀ।
ਰਾਤ ਦੀ ਸੀ ਗਿਆ ਸੀ।
ਤੇ ਰਾਤ ਦੀ ਸਬਜ਼ੀ 'ਚ ਆਪਾਂ ਨੇ ਜਿਹੜੀ ਸਬਜ਼ੀ ਲਿਆਂਦੀ ਸੀ ਉਦਣ ਦੀ ਤੋਰੀਆਂ ਦੀ, ਉਹ ਬਣਾਉਣੀ ਹੈ। ਉਹ ਤੋਰੀਆਂ ਤਾਂ ਕੱਚ ਵਰਗੀਆਂ ਪਈਆਂ, ਟੁੱਟ ਹੀ ਗਈ ਤੋਰੀ।
ਤੋਰੀ ਤੋਰੀ ਤੀ ਔਰ ਤੀ
ਹਾਂ ਬਸ ਬੋਲ ਬੋਲੀ ਪਾਣ ਲੱਗਾ ਸੀ ਮੁੰਡਾ, ਬੋਲੀ ਭੁੱਲ ਹੀ ਗਿਆ।
ਬੋਲੀ ਬੋਲੀ ਹੈ। ਇਧਰ ਆ।
ਪਤਾ ਤੋਰੀ ਆ
ਹਾਏ ਕੱਲ ਹੀ ਰੱਖੀਆਂ ਨੇ ਤੋਰੀਆਂ ਲਿਆ ਕੇ ਤੇ ਅੱਜ ਇਹਨਾਂ ਦੀ ਹਾਲਤ ਦੇਖ ਕਿੰਨੀ ਖਰਾਬ ਹੋ ਗਈ ਹੈ।
ਤੋਰ ਨੰਬਰ ਚਾਵਲ
ਗਰਮੀ ਕਰਕੇ।
ਫਰੈਸ਼ ਸਬਜ਼ੀ ਨਹੀਂ, ਫਰਿੱਜ 'ਚ ਰੱਖੀਆਂ ਹਨ, ਮੈਂ ਕਿਹੜਾ ਬਾਹਰ ਰੱਖੀਆਂ, ਪਰ ਪਤਾ ਨਹੀਂ ਉਹ ਚੀਜ਼ ਨਹੀਂ ਰਹਿੰਦੀ, ਤਾਜ਼ੀ ਸਬਜ਼ੀ ਤਾਜ਼ੀ ਹੀ ਹੁੰਦੀ ਹੈ। ਹਾਏ ਹਾਏ
ਹੂੰ, ਚੱਲ।
ਉਹ ਟਾਈਮ ਲੱਗਦਾ ਯਾਰ।
ਗਰਮੀ ਬਹੁਤ ਹੋ ਰਹੀ ਹੈ ਨਾ।
ਤੂੰ ਵੀ ਆਉਂਦਾ ਕੈਮਰੇ।
ਹਾਂ, ਮੈਂ ਦੇਖ ਰਿਹਾ ਉਧਰ।
ਇਹਨਾਂ ਨੇ ਆਉਂਦਿਆਂ ਸਾਰ ਪੱਗਾਂ ਲਾ, ਬੁਰਾ ਹਾਲ ਐ, ਪੈ ਗਏ, ਥੱਕ ਗਏ ਜਿਵੇਂ ਪਤਾ।
ਬਈ ਇੰਨੀ ਨੀਂਦ ਆ ਰਹੀ ਸੀ ਨਾ, ਪਤਾ ਨਹੀਂ ਕਿਉਂ।
ਓ ਹੋ ਹੋ, ਥੱਕ ਗਏ ਮੇਰੇ ਪੁੱਤ ਹਨਾ।
ਦੋ ਵਾਰੀ ਸੋ ਗਈ ਮੈਂ। ਪਹਿਲਾਂ ਤਿੰਨ ਵਜੇ ਉੱਠੀ, ਤਿੰਨ ਵਜੇ ਉੱਠ ਕੇ ਫਿਰ ਸਾਢੇ ਚਾਰ ਵਜੇ ਉੱਠੀ।
ਅੱਛਾ।
ਤੇ ਜਿਹੜੀ ਨੈਕਸਟ ਵੀਡੀਓ ਆਏਗੀ ਤੁਹਾਡੇ ਲਈ ਸਰਪ੍ਰਾਈਜ਼ ਹੈ, ਕਿਉਂਕਿ ਬੱਚੇ ਕਰ ਰਹੇ ਨੇ ਕੁਝ ਗੇਮ ਜੋ ਕਿ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਇਹ ਕਿਤਨਾ ਕੰਮ ਸਹੀ ਹੈ।
ਦੇਖਦੇ ਹਾਂ ਕੀ ਕਰਦੇ ਨੇ, ਇਹ ਪਲਾਨ ਕਰ ਰਹੇ ਨੇ। ਇੱਧਰ ਸਬਜ਼ੀ ਕੱਟ ਲਈ ਆਪਾਂ ਨੇ ਤੋਰੀਆਂ, ਇੱਧਰ ਪਿਆਜ਼ ਵੀ ਕੱਟ ਲਏ, ਥੋੜ੍ਹਾ ਜਿਹਾ ਆਪਾਂ ਲਸਣ ਦਾ ਪੇਸਟ ਪਿਆ ਉਹ ਪਾ ਲਾਂਗੇ, ਸਬਜ਼ੀ ਬਣਾਉਂਦੇ ਹਾਂ।